ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਵੀਰੋ ਜਿਹੜੀ ਕਨਫਿਊਜ਼ਨ ਪਈ ਆ ਨਾ ਭਈ ਗਰੁੱਪ ਚ ਆ ਗਿਆ ਭਈ ਰੇਟ ਵਧ ਗਿਆ ਮੇਰੀ ਬੇਨਤੀ ਆ ਸਰਕਾਰ ਨੇ ਰੇਟ ਜ਼ਰੂਰ ਵਧਾ ਦਿੱਤਾ ਹੈ 416 ਕਰ ਦਿੱਤਾ ਪਰ ਨਾ ਕੋਈ ਨੋਟੀਫਿਕੇਸ਼ਨ ਕੀਤੀ ਹਾਲੇ ਨਾ ਮਿਲਾਂ ਚ ਚਲਾਉਣ ਲਈ ਕੋਈ ਨੋਟੀਫਿਕੇਸ਼ਨ ਕੀਤੀ ਆ ਕੋਈ ਡੇਟ ਅਨਾਉਂਸ ਕੀਤੀ ਆ ਸ਼ੋ ਨਾ ਕੋਈ ਜਿਹੜਾ ਬਕਾਇਆ ਪਿਛਲਾ ਰਹਿੰਦਾ ਹੈਗਾ ਉਹਦੇ ਬਾਰੇ ਕੋਈ ਨੋਟੀਫਿਕੇਸ਼ਨ ਕੀਤੀ ਆ ਜਾਂ ਕੋਈ ਬਕਾਇਆ ਵਾਲੀ ਗੱਲ ਕੀਤੀ ਸੋ ਇਸ ਕਰਕੇ ਆਪਣਾ ਜਿਹੜਾ ਸਵੇਰ ਵਾਲਾ ਧਰਨਾ 27 ਤਰੀਕ ਧੰਨੋ ਵਾਲੀ ਉਹ ਬਿਲਕੁਲ ਬਰਕਰਾਰ ਸਟੈਂਡ ਕਰਦਾ ਤੇ ਆਪਾਂ ਸਵੇਰੇ ਸਾਰਿਆਂ ਨੇ 10 ਵਜੇ ਪਹੁੰਚਣ ਦੀ ਉੱਤੇ ਕਿਰਪਾਲਤਾ ਕਰਨੀ ਹੈ ਤੇ ਆਪਾਂ ਠੀਕ 11 ਵਜੇ ਹਾਈਵੇ ਬਲੌਕ ਕਰ ਦੇਣਾ ਜੇ ਉਸ ਤੋਂ ਪਹਿਲਾਂ ਕੋਈ ਅਪਡੇਟ ਹੁੰਦੀ ਹੈ ਤੇ ਫਿਰ ਆਪਾਂ ਗਰੁੱਪਾਂ 'ਚ ਪਾ ਦੇਵਾਂਗੇ ਜੇ ਕੋਈ ਸਰਕਾਰ ਨੋਟੀਫਿਕੇਸ਼ਨ ਦੀ ਕਾਪੀ ਦਿੰਦੀ ਹੈ ਫਿਰ ਰੂਪਾ ਚ ਪਾ ਦੇਵਾਂਗੇ ਪਰ ਜੇ ਸਵੇਰ ਤੱਕ ਨਹੀਂ ਕਾਪੀ ਆਉਂਦੀ ਤਾਂ ਆਪਾਂ ਸਵੇਰੇ ਅਗਲੀ ਚਲਣਾ 10 ਵਜੇ ਤੇ ਪਹੁੰਚ ਜਾਣਾ ਜੇ ਉੱਥੇ ਗਿਆ ਤੇ ਵੀ ਆਜੋਗੀ ਫਿਰ ਫਤਿਹ ਬੁਲਾ ਦੇਵਾਂਗੇ ਕੋਈ ਗੱਲ ਨਹੀਂ ਪਰ ਉੱਥੇ ਜ਼ਰੂਰ ਪਹੁੰਚਣਾ ਧਰਨਾ ਬਿਲਕੁਲ ਸਟੈਂਡ ਕਰਦਾ ਤੇ ਕੋਈ ਵੀ ਦੁਚਿੱਤੀ ਜਨਾਂ ਰਵੇ ਸਾਰੇ ਹੀ ਸਾਰੀਆਂ ਜਥੇਬੰਦੀਆਂ ਤੇ ਸੁਮੇਤ ਭਾਰਤੀ ਕਿਸਾਨ ਜੁਨੀਓ ਦੋਆਬਾ ਦੇ ਸਾਰੇ ਅਹੁਦੇ ਸੇਵਾਵਾਂ ਅਹੁਦੇਦਾਰ ਸਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਸਵੇਰੇ ਠੀਕ 10 ਵਜੇ ਧੰਨੋ ਵਾਲੀ ਫਾਟਕ ਦੇ ਕੋਲ ਹਾਈਵੇ ਦੇ ਉੱਪਰ ਜਲੰਧਰ ਸਾਰੇ ਪਹੁੰਚਣ ਦੀ ਕਿਰਪਾ ਦਾ ਕਰੋ ਵਾਏ ਬੋਟੀ ਕਾ ਖਾਲਸਾ ਵਾਏ ਗੁਰਜੀ ਕੀ ਫਤਿਹ